ਸਿਆਸੀ ਚਿੰਤਾਵਾਂ ਦਾ ਨਾਂ ਹੈ ਸਿਆਸੀ ਮੰਥਨ। ਕਹਿਣ ਦਾ ਭਾਵ ਕਿ ਚੋਣਾਂ ਤੋਂ ਬਾਅਦ ਅਸੀਂ ਕਿੱਥੇ ਜਾਣਾ ਚਾਹੁੰਦੇ ਸੀ, ਕਿੱਥੇ ਖੜ੍ਹੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਲੰਘੀ ਅੱਧੀ ਰਾਤ ਤੱਕ ਬੈਠਕ ਚੱਲਦੀ ਰਹੀ। ਕਹਿਣ ਦਾ ਭਾਵ ਕਿ ਛੇ ਸੱਤ ਘੰਟੇ ਇਹ ਮੰਥਨ ਹੁੰਦਾ ਰਿਹਾ। ਇਸ ਮੰਥਨ ਦੇ ਵਿੱਚ ਜਿਹੜੀ ਇੱਕ ਵੱਡੀ ਪੱਧਰ ਉੱਤੇ ਗੱਲ ਸਾਹਮਣੇ ਆਈ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ ਕੋਰ ਕਮੇਟੀ ਵੱਲੋਂ। ਪਰ ਸਵਾਲ ਹੈ ਕਿ ਕਲੀਨ ਚਿੱਟ ਕਿਉਂ ਦਿੱਤੀ ਗਈ ਹੈ? ਕੀ ਕੋਈ ਦੋਸ਼ ਮੜ੍ਹੇ ਗਏ ਸੀ? ਪਰ ਜੇਕਰ ਅੰਦਰ ਝਾਤ ਮਾਰੀ ਜਾਵੇ ਕੋਰ ਕਮੇਟੀ ਦੇ ਵਿੱਚ ਤਾਂ ਬਹੁਤ ਕੁਝ ਹੁੰਦਾ ਰਿਹਾ। ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਈ ਸਫਾਈਆਂ ਦੇਣ ਲਈ ਵੀ ਮਜਬੂਰ ਹੋਣਾ ਪਿਆ। ਕਈ ਵੱਡੇ ਆਗੂਆਂ ਦੀ ਨੋਕ ਝੋਕ ਹੁੰਦੀ ਰਹੀ। ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕੋਰ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਬੈਠਕ ਲੰਘੀ ਕਰੀਬ ਅੱਧੀ ਰਾਤ ਤੱਕ ਚੱਲਦੀ ਰਹੀ, ਛੇ ਸੱਤ ਘੰਟੇ ਉਹਦੇ ਤੇ ਮੰਥਨ ਹੁੰਦਾ ਰਿਹਾ। ਸਮੀਖਿਆ ਲੋਕ ਸਭਾ ਚੋਣਾਂ ਤੋਂ ਬਾਅਦ ਵੀ ਅਸੀਂ ਕਿੱਥੇ ਜਾਣਾ ਚਾਹੁੰਦੇ ਸੀ ਤੇ ਕਿੱਥੇ ਖੜ੍ਹੇ ਰਹਿ ਗਏ ਹਾਂ, ਲੋਕਾਂ ਨੇ ਕਿਸ ਤਰ੍ਹਾਂ ਦਾ ਫਤਵਾ ਦਿੱਤਾ, ਭਾਵੇਂ ਫਤਵੇ ਨੂੰ ਸਿਰ ਮੱਥੇ ਪ੍ਰਮਾਣ ਕਰ ਲਿਆ ਗਿਆ, ਪਰ ਵੱਡੇ ਪੱਧਰ ਉੱਤੇ ਸਿਆਸੀ ਪੱਧਰ ਦੀ ਇੱਕ ਚੀਰ ਫਾੜ ਬੈਠਕ ਦੇ ਵਿੱਚ ਜ਼ਰੂਰ ਹੋਈ। ਡਾਕਟਰ ਸਾਹਿਬ ਦੱਸਿਓ ਭਲਾ ਇਸ ਬੈਠਕ ਦੇ ਵਿੱਚ ਉਹ ਕੁਛ ਜਿਹੜਾ ਹੋਇਆ ਉਸ ਨੂੰ ਆਪਾਂ ਕਿਵੇਂ ਦੇਖਦੇ ਹਾਂ? ਕਈ ਵੱਡੀਆਂ ਗੱਲਾਂ ਹੋਈਆਂ ਨੇ। ਸੁਖਬੀਰ ਸਿੰਘ ਬਾਦਲ ਨੂੰ ਇੱਕ ਵੱਡੇ ਪੱਧਰ ਉੱਤੇ ਸਫਾਈ ਦੇਣ ਲਈ ਮਜਬੂਰ ਹੋਣਾ ਪਿਆ। ਉਹ ਕਿਹੜੀ ਸਫਾਈ ਸੀ? ਕਿਸ ਨੇ ਧਮਕੀ ਦਿੱਤੀ ਸੀ ਸੁਖਬੀਰ ਸਿੰਘ ਬਾਦਲ ਨੂੰ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕੋਰ ਕਮੇਟੀ, ਜਿਹੜਾ ਵੱਡਾ ਫੋਰਮ ਹੈ, ਜਿਹੜਾ ਕਿ ਇਹਦਾ ਇੱਕ ਵੱਡਾ ਵੱਖਰਾ ਤਰ੍ਹਾਂ ਦਾ ਜਿੱਥੇ ਵਿਸ਼ਲੇਸ਼ਣ ਕੀਤਾ ਗਿਆ, ਕੋਰ ਕਮੇਟੀ ਜਿਹੜੀ ਪਾਵਰਫੁਲ ਅਥਾਰਟੀ ਹੈ ਜਿੱਥੋਂ ਦੀ ਸ਼੍ਰੋਮਣੀ ਅਕਾਲੀ ਦਲ ਦੀ, ਇਹ ਇਹਦੀ ਬਹੁਤ ਵੱਡੀ ਮੀਟਿੰਗ ਹੋਈ, ਗੰਭੀਰ ਚਰਚਾਵਾਂ ਵੀ ਹੋਈਆਂ ਤੇ ਬੜਾ ਤਿੱਖਾ ਵਾਦ ਵਿਵਾਦ ਵੀ ਹੋਇਆ। ਪਰੰਤੂ ਜਿਸ ਤਰ੍ਹਾਂ ਸਾਹਮਣੇ ਆਇਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ ਤੇ ਉਹਨਾਂ ਦੇ ਉੱਪਰ ਮਤਲਬ ਸ਼ਬਦੀ ਹਮਲੇ ਵੀ ਹੋਏ, ਜਿਨ੍ਹਾਂ ਦਾ ਉਹਨਾਂ ਨੂੰ ਸਪਸ਼ਟੀਕਰਨ ਵੀ ਦੇਣਾ ਪਿਆ। ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਨੂੰ ਧਮਕੀਆਂ ਵੀ ਕਿਉਂਕਿ ਸਹਿਣੀਆਂ ਪਈਆਂ ਸਨ, ਜਿਸ ਤਰ੍ਹਾਂ ਕਿ ਸਾਹਮਣੇ ਆਇਆ ਕਿ ਖਡੂਰ ਸਾਹਿਬ ਦੇ ਉੱਪਰੋਂ ਜਿਹੜੇ ਉਮੀਦਵਾਰ ਸਰਦਾਰ ਵਿਰਸਾ ਸਿੰਘ ਵਲਟੋਹਾ ਖੜੇ ਸਨ, ਉਹਨਾਂ ਨੇ ਇੱਕ ਆਪਣਾ ਅਲਟੀਮੇਟਮ ਦੇ ਦਿੱਤਾ ਸੀ ਵੀ ਜੇਕਰ ਸਰਦਾਰ ਆਦੇਸ਼ ਪ੍ਰਤਾਪ ਸਿੰਘ ਖਾਰ ਕੈਰੋਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਉਹ ਆਪਣੇ ਨੋਮੀਨੇਸ਼ਨ ਫਾਰਮ ਵਾਪਸ ਲੈ ਲੈਣਗੇ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੱਸਣਾ ਪਿਆ ਜਦੋਂ ਇਹ ਗੱਲ ਉੱਭਰੀ ਕਿ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਸਿੱਧੇ ਹੀ ਪਾਰਟੀ ਦੇ ਵਿੱਚੋਂ ਕਿਸ ਤਰ੍ਹਾਂ ਕੱਢਿਆ ਗਿਆ, ਕਿਉਂਕਿ ਜਿਹੜੇ ਇੱਕ ਡੈਮੋਕ੍ਰੈਟਿਕ ਸੈਟਅਪ ਹੁੰਦਾ, ਡੈਮੋਕ੍ਰੈਟਿਕ ਪਾਰਟੀ ਹੈ, ਉਹਦੇ ਵਿੱਚ ਉਹਦਾ ਇੱਕ ਪਾਰਟੀ ਦਾ ਆਪਣਾ ਸੰਵਿਧਾਨ ਹੁੰਦਾ, ਵਿਧੀ ਵਿਧਾਨ ਹੁੰਦਾ, ਕਿਸੇ ਦੇ ਖਿਲਾਫ ਐਕਸ਼ਨ ਲੈਣਾ ਪਹਿਲਾਂ ਉਹਨਾਂ ਨੂੰ ਨੋਟਿਸ ਜਾਊਗਾ, ਫਿਰ ਉਹਦੀ ਕਾਰਵਾਈ ਹੋਊਗੀ, ਪੜਤਾਲ ਹੋਊਗੀ, ਫਿਰ ਉਸ ਤੋਂ ਬਾਅਦ ਕਾਰਵਾਈ ਹੁੰਦੀ ਹੈ। ਪਰੰਤੂ ਦੂਜੇ ਪਾਸੇ ਇਹ ਵੀ ਵਿਕਲਪ ਹੁੰਦਾ ਕਿਉਂਕਿ ਜਦੋਂ ਯੁੱਧ ਦੀ ਸਥਿਤੀ ਹੋਵੇ ਉਦੋਂ ਪ੍ਰਧਾਨ ਪਾਸ ਅਸੀਮ ਤਾਕਤਾਂ, ਐਮਰਜੈਂਸੀ ਪਾਵਰਸ ਵੀ ਹੁੰਦੀਆਂ ਨੇਗੀਆਂ। ਇਸੇ ਤਰ੍ਹਾਂ ਕਿਉਂਕਿ ਜਿਹੜਾ ਇਲੈਕਸ਼ਨ ਦਾ ਸੀ ਇਹ ਯੁੱਧ ਦਾ ਪੀਰੀਅਡ ਸੀਗਾ, ਇਹਦੇ ਵਿੱਚ ਪ੍ਰਧਾਨ ਕੋਲੇ ਬੇਸ਼ੱਕ ਬੇ ਬੇਥਾਹ ਸ਼ਕਤੀਆਂ ਸੀ, ਪਰੰਤੂ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਪੁੱਛਿਆ ਗਿਆ ਕਿ ਇਸ ਤਰ੍ਹਾਂ ਦਾ, ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਵੀ ਉਹਨਾਂ ਨੂੰ ਇਸ ਤਰ੍ਹਾਂ ਦੇ ਅਲਟੀਮੇਟਮ ਦਾ ਸਾਹਮਣਾ ਕਰਨਾ ਪਿਆ, ਜਿਸ ਕਰਕੇ ਉਹਨਾਂ ਨੇ ਆਪਣੇ ਸਕੇ ਭਣੋਈਏ ਨੂੰ ਹੀ ਪਾਰਟੀ ਦੇ ਵਿੱਚੋਂ ਬਾਹਰ ਕਰ ਦਿੱਤਾ। ਇਸ ਸੰਬੰਧ ਦੇ ਵਿੱਚ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਲੀਨ ਚਿੱਟ ਵੀ ਦਿੱਤੀ ਜਾਂਦੀ ਗਈ ਹੈ ਤੇ ਨਾਲ ਹੀ ਉਹਨਾਂ ਦੀ ਇੱਕ ਇਸ ਗੱਲੋਂ ਵੀ ਪ੍ਰਸ਼ੰਸਾ ਕੀਤੀ ਗਈ ਹੈ ਕਿ ਉਹਨਾਂ ਨੇ ਇਕੱਲਿਆਂ ਨੇ ਹੀ ਆਪਣੇ ਇੱਕ ਜਰਨੈਲ ਦੀ ਤਰ੍ਹਾਂ ਸਾਰੇ ਦਬਾਅ ਨੂੰ ਝੱਲਿਆ ਤੇ ਉਹਦੇ ਵਿੱਚ ਪੂਰਾ ਹੌਸਲਾ ਬਣਾ ਕੇ ਰੱਖਿਆ, ਪਾਰਟੀ ਨੂੰ ਅੱਗੇ ਵਧਣ ਦੇ ਲਈ ਪ੍ਰੇਰਿਤ ਵੀ ਕੀਤਾ ਤੇ ਸਾਰੇ ਉਹਨਾਂ ਨੇ ਹਮਲੇ ਆਪਣੇ ਉੱਪਰ ਝੱਲੇ। ਇਸ ਪੱਖੋਂ ਉਹਨਾਂ ਦੀ ਪ੍ਰਸ਼ੰਸਾ ਵੀ ਕੀਤੀ ਗਈ ਹੈ ਕੋਰ ਕਮੇਟੀ ਦੇ ਵਿੱਚ। ਬੇਸ਼ੱਕ ਹੋਰ ਗੱਲਾਂ ਹੋਈਆਂ ਨੇ, ਪਰੰਤੂ ਇਹ ਜਿਹੜੇ ਮੁੱਖ ਤੌਰ ਦੇ ਉੱਪਰ ਇਹ ਸਾਹਮਣੇ ਆਇਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਹੇਠ ਬੇਸ਼ੱਕ ਪਾਰਟੀ ਇੱਕ ਸੀਟ ਜਿੱਤ ਸਕੀ ਹੈ ਤੇ ਦੋ ਸੀਟਾਂ ਦੇ ਉੱਪਰੋਂ ਆਪਣੀਆਂ ਜ਼ਮਾਨਤਾਂ ਬਚਾ ਸਕੀ ਹੈ ਤੇ ਬਾਕੀ ਗਿਆਰਾਂ ਦਸ ਸੀਟਾਂ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਜਿਹੜੀਆਂ ਕਿ ਬੜੀਆਂ ਨਮੋਸ਼ੀਜਨਕ ਹਾਰ ਸੀ, ਜਿਹਦੇ ਵਿੱਚ ਪਾਰਟੀ ਸਫਾਂ ਦੇ ਵਿੱਚ ਬੜੀ ਨਿਰਾਸ਼ਾ ਸੀ। ਪਰੰਤੂ ਜਦੋਂ ਮੰਥਨ ਕੀਤਾ ਗਿਆ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਾਇਆ ਗਿਆ ਕਿ ਉਹਨਾਂ ਨੇ ਆਪਣਾ ਹੌਸਲਾ ਬਰਕਰਾਰ ਰੱਖਿਆ, ਪੂਰੀ ਸ਼ਿੱਦਤ ਦੇ ਨਾਲ ਪਾਰਟੀ ਦੀ ਅਗਵਾਈ ਕੀਤੀ ਹੈ। ਜੀ ਪਿੰਦਰ ਸਾਹਿਬ।
ਹੂੰ ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਭਾਵੇਂ ਜਦੋਂ ਕੋਰ ਕਮੇਟੀ ਖਤਮ ਹੁੰਦੀ ਹੈ, ਸਰਦਾਰ ਦਲਜੀਤ ਸਿੰਘ ਚੀਮਾ ਪ੍ਰੈਸ ਨੂੰ ਮੁਖਾਤਬ ਹੁੰਦੇ ਆ ਕਿ ਕੋਈ ਅਜਿਹਾ ਨਹੀਂ, ਬਿਲਕੁਲ ਮਾਹੌਲ 'ਚ ਬੜੇ ਸ਼ਾਂਤਮਈ ਮਾਹੌਲ ਦੇ ਵਿੱਚ, ਚੰਗੇ ਮਾਹੌਲ ਦੇ ਵਿੱਚ ਜਿਹੜੀ ਉਹਦੇ ਵਿੱਚ ਚਰਚਾ ਹੋਈ ਹੈ। ਉਹਨਾਂ ਨੇ ਇੱਕ ਜ਼ਿਕਰ ਕੀਤਾ ਕਿ ਨਵੇਂ ਸਿਰਿਓਂ ਅਨੁਸ਼ਾਸਨੀ ਕਮੇਟੀ ਬਣੇਗੀ। ਕਹਿਣ ਦਾ ਭਾਵ ਕਿ ਇਸ ਤੋਂ ਪਹਿਲਾਂ ਜਿਹੜੀ ਅਨੁਸ਼ਾਸਨੀ ਕਮੇਟੀ ਦੀ ਵਾਗਡੋਰ ਸੀ ਉਹ ਸਿਕੰਦਰ ਸਿੰਘ ਮਲੂਕਾ ਦੇ ਹੱਥ ਸੀ, ਜਦੋਂ ਕਿ ਸਿਕੰਦਰ ਸਿੰਘ ਮਲੂਕਾ ਪਾਰਟੀ ਤੋਂ ਨਾਦਾਰ ਨਾਦਾਰਦ ਰਹੇ ਇਸ ਚੋਣ ਪਿੜ ਦੇ ਵਿੱਚ, ਕਿਉਂਕਿ ਉਹਨਾਂ ਦੇ ਜਿਹੜੇ ਨੂੰਹ ਸਨ ਉਹ ਭਾਜਪਾ ਵੱਲੋਂ ਬਠਿੰਡਾ ਤੋਂ ਲੋਕ ਸਭਾ ਚੋਣ ਪਿੜ ਦੇ ਵਿੱਚ ਸਨ। ਖੈਰ, ਸਿਕੰਦਰ ਸਿੰਘ ਮਲੂਕਾ ਕੋਰ ਕਮੇਟੀ ਦੇ ਵਿੱਚ ਬੈਠਕ ਦੇ ਵਿੱਚ ਸ਼ਾਮਲ ਨਹੀਂ ਹੋਏ ਤੇ ਨਵੇਂ ਸਿਰੋਂ ਅਨੁਸ਼ਾਸਨੀ ਕਮੇਟੀ ਹੁਣ ਗਠਿਤ ਕੀਤੀ ਜਾਏਗੀ, ਜਿਹਦੇ ਵਿੱਚ ਜਿਹੜੀਆਂ ਜਿਹੜੇ ਮਸਲੇ ਹੋਏ ਹੈ, ਜਿਹੜੇ ਚੋਣਾਂ ਪਿੜ ਦੇ ਵਿੱਚ ਵੱਖ-ਵੱਖ ਉਮੀਦਵਾਰਾਂ ਨੂੰ ਜਿਹੜੇ ਸ਼ਿਕਵੇ ਸ਼ਿਕਾਇਤਾਂ, ਉਹ ਸਾਰੀਆਂ ਉਸ ਹੁਣ ਅਗਲੀ ਜਿਹੜੀ ਅਨੁਸ਼ਾਸਨੀ ਕਮੇਟੀ ਦੇ ਹਵਾਲੇ ਉਹ ਮਸਲੇ ਜਾਣਗੇ, ਵਿਚਾਰੇ ਜਾਣਗੇ, ਫਿਰ ਅੱਗੇ ਉਸ ਤੇ ਪਾਰਟੀ ਜਿਹੜੀ ਹੈ ਆਪਣੇ ਪੱਧਰ ਉੱਤੇ ਫੈਸਲਾ ਲਵੇਗੀ। ਪਰ ਸਵਾਲ ਹੈ ਕਿ ਹੁਣ ਇਹ ਜਿਹੜੀ ਹੈ ਅਨੁਸ਼ਾਸਨੀ ਕਮੇਟੀ ਦੀ ਵਾਗਡੋਰ ਹੁਣ ਕਿਸ ਸ਼ਖਸ ਦੇ ਹੱਥ ਹੁੰਦੀ ਹੈ, ਕਿਉਂਕਿ ਇਹ ਬੜਾ ਔਖਾ ਕਾਰਜ ਹੁੰਦਾ ਹੈ। ਕਿਸੇ ਵੱਡੇ ਆਗੂ ਦੇ ਖਿਲਾਫ ਕਈ ਵਾਰ ਯਕਦਮ ਜਿਹੜਾ ਫੈਸਲਾ ਲੈਣਾ ਪੈਂਦਾ ਹੈ ਅਨੁਸ਼ਾਸਨ ਨੂੰ ਲੈ ਕੇ।
ਫਿਰ ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਉਸ ਆਗੂ ਨੂੰ ਸੁਣਨੀਆਂ ਵੱਖਰੇ ਸੁਣਨੀਆਂ ਪੈਂਦੀਆਂ ਨੇ ਵੱਖਰੇ ਤੌਰ ਤੇ, ਜਿਵੇਂ ਕਿ ਸਿਕੰਦਰ ਸਿੰਘ ਮਲੂਕਾ ਹੋਰਾਂ ਨੂੰ ਵੀ ਕਈ ਕੁਝ ਪਿਛਲੇ ਸਮੇਂ ਸੁਣਨਾ ਪਿਆ, ਜਦੋਂ ਕਿ Bibi Jagir Kaur ਦੇ ਖਿਲਾਫ ਜਾਂ ਹੋਰ ਕਈ ਆਗੂਆਂ ਦੇ ਖਿਲਾਫ ਅਨੁਸ਼ਾਸਨੀ ਲਿਹਾਜ਼ ਉੱਤੇ ਕਾਰਵਾਈ ਕਰਨੀ ਪਈ। ਖੈਰ, ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਅਨੁਸ਼ਾਸਨੀ ਕਮੇਟੀ ਕਿਸ ਪੱਧਰ ਦੀ ਗਠਿਤ ਹੋਵੇਗੀ, ਉਸ ਦੀ ਵਾਗਡੋਰ ਕਿਸ ਦੇ ਹਵਾਲੇ ਹੋਏਗੀ। ਪਰ ਕੋਰ ਕਮੇਟੀ ਦੇ ਵਿੱਚ ਜਿਹੜੀਆਂ ਗੱਲਾਂ ਸਾਹਮਣੇ ਆਈਆਂ, ਜਿਵੇਂ ਕਿ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਇੱਕ ਅੰਦਰਲੀ ਗੱਲ ਜਿਹੜੀ ਵੱਡੇ ਪੱਧਰ ਉੱਤੇ ਆਪਾਂ ਕਹਿ ਸਕਦੇ ਹਾਂ ਕਿ ਬੜੀ ਚਰਚਾ ਮੰਗਦੀ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਤੇ ਖਡੂਰ ਸਾਹਿਬ ਚੋਣ ਪਿੜ ਨੂੰ ਲੈ ਕੇ ਕਿ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਇੱਕ ਧਮਕੀ ਦੇ ਦਿੱਤੀ, ਕਹਿਣ ਦਾ ਭਾਵ ਕਿ ਅਲਟੀਮੇਟਮ ਦੇ ਦਿੱਤਾ ਕਿ ਉਸ ਸ਼ਾਮ ਤੱਕ ਜੇਕਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਖਿਲਾਫ ਕੋਈ ਪਾਰਟੀ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਫਿਰ ਉਹ ਨਾਮਜ਼ਦਗੀ ਪੱਤਰ ਵਾਪਸ ਕਰ ਦੇਣਗੇ ਖਡੂਰ ਸਾਹਿਬ ਦੇ ਮਾਮਲੇ ਦੇ ਵਿੱਚ। ਕਹਿਣ ਦਾ ਭਾਵ ਕਿ ਵਿਰਸਾ ਸਿੰਘ ਵਲਟੋਹਾ ਉਹ ਜਿਹੜੀ ਹੈ ਸੀਟ ਛੱਡਣ ਨੂੰ ਇੱਕ ਤਰ੍ਹਾਂ ਉਹ ਉਹਨਾਂ ਨੇ ਮਨ ਬਣਾ ਲਿਆ ਸੀ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਵੱਲੋਂ ਪਾਰਟੀ ਦੇ ਖਿਲਾਫ ਕਿਹੜੀ ਉਸ ਵੇਲੇ ਵਿਉਂਤਬੰਦੀ ਕੀਤੀ ਸੀ ਜਾਂ ਕਿਸ ਤਰ੍ਹਾਂ ਦਾ ਪ੍ਰਚਾਰ ਸੀ, ਅਜਿਹੀਆਂ ਗੱਲਾਂ ਫਿਰ ਸਾਹਮਣੇ ਨਹੀਂ ਆਈਆਂ। ਪਰ ਵੱਡਾ ਸਵਾਲ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਰਿਸ਼ਤੇਦਾਰੀ ਦੇ ਵਿੱਚੋਂ ਇੱਕ ਅਹਿਮ ਰਿਸ਼ਤੇ ਦੇ ਵਿੱਚ ਸਨ, ਫਿਰ ਅਜਿਹੇ ਦੇ ਬਾਵਜੂਦ ਇੱਕ ਵੱਡੀ ਕਾਰਵਾਈ ਯਕਦਮ ਕਰ ਦੇਣੀ। ਖੈਰ, ਹੁਣ ਇਹ ਸਾਰਾ ਕੁਝ ਅਨੁਸ਼ਾਸਨੀ ਕਮੇਟੀ ਦੇ ਹਵਾਲੇ ਹੋਏਗਾ। ਜਦੋਂ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਤਾਂ ਉਦੋਂ ਅਨੁਸ਼ਾਸਨੀ ਕਮੇਟੀ ਇੱਕ ਤਰ੍ਹਾਂ ਠੱਪ ਸੀ, ਕਿਉਂਕਿ ਜਿਹੜੀ ਹੈ ਵਾਗਡੋਰ ਸੀ ਸਿਕੰਦਰ ਸਿੰਘ ਮਲੂਕਾ ਦੇ ਹਵਾਲੇ, ਉਹ ਪਾਰਟੀ ਤੋਂ ਦੂਰ ਜਾ ਚੁੱਕੇ ਸਨ। ਖੈਰ, ਜਿਹੜੀ ਹੈ ਹੁਣ ਵਾਲੀ ਕੋਰ ਕਮੇਟੀ ਦੇ ਵਿੱਚ ਵੀ ਉਹ ਸ਼ਾਮਲ ਨਹੀਂ ਹੋਏ। ਡਾਕਟਰ ਸਾਹਿਬ, ਇੱਕ ਹੋਰ ਨੋਕ ਝੋਕ ਵੱਡੇ ਪੱਧਰ ਤੇ ਹੋਈ ਜਿਹੜੀ ਸਾਹਮਣੇ ਆਈ ਹੈ ਕਿ Bibi Jagir Kaur ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਰਹੇ ਤੇ ਇੱਕ ਵੱਡੇ ਆਗੂ ਨੇ ਪਾਰਟੀ ਦੇ ਵਿੱਚ, ਉਹਨਾਂ ਨੇ ਇੱਕ ਵੱਡਾ ਗਿਲਾ ਸ਼ਿਕਵਾ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵਿਰੁੱਧ ਖਿਲਾਫ ਕਿ ਕਈ ਪ੍ਰੋਗਰਾਮਾਂ ਦੇ ਵਿੱਚ, ਖਾਸ ਕਰਕੇ ਧਾਰਮਿਕ ਪ੍ਰੋਗਰਾਮ ਦੇ ਵਿੱਚ, ਸ਼੍ਰੋਮਣੀ ਕਮੇਟੀ ਦੇ ਪ੍ਰੋਗਰਾਮਾਂ ਦੇ ਵਿੱਚ Bibi Jagir Kaur ਨੂੰ ਅਣਡਿੱਠ ਕੀਤਾ ਜਾ ਰਿਹਾ ਹੈ, ਅਣਗੌਲਿਆ ਜਾ ਰਿਹਾ ਹੈ। ਡਾਕਟਰ ਸਾਹਿਬ, ਇਹ ਵੀ ਇੱਕ ਵੱਡੀ ਨੋਕ ਝੋਕ ਹੈ, ਬੜਾ ਵੱਡਾ, ਭਾਵੇਂ ਕਿ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਪਾਰਟੀ ਕੇਡਰ ਦੇ ਵਿੱਚ ਇੱਕ ਅਨੁਸ਼ਾਸਨ ਹੈ ਕਿ ਪਾਰਟੀ ਦੀ ਮੀਟਿੰਗ ਦੇ ਵਿੱਚ ਕੋਈ ਗਿਲੇ ਸ਼ਿਕਵੇ ਰੱਖੇ ਜਾਣ, ਬਾਹਰ ਨਾ ਰੱਖੇ ਜਾਣ। ਜਦੋਂ ਬਾਹਰ ਰੱਖੇ ਜਾਂਦੇ ਆ ਤਾਂ ਉਹ ਅਨੁਸ਼ਾਸਨ ਦੇ ਦਾਇਰੇ ਦੇ ਵਿੱਚ ਹੁੰਦੇ ਆ। ਬੀਬੀ ਜੀ ਨੇ ਇਹ ਸਾਰਾ ਮਾਮਲਾ ਕੋਰ ਕਮੇਟੀ ਦੇ ਵਿੱਚ ਰੱਖਿਆ, ਪਰ ਉਹ ਗੱਲ ਬਾਹਰ ਆ ਗਈ। ਡਾਕਟਰ ਸਾਹਿਬ, ਕਿਵੇਂ ਦੇਖਦੇ ਆ ਕਿ ਇੱਕ ਵੱਡੀ ਨੋਕ ਝੋਕ, ਦੋ ਵੱਡੇ ਆਗੂ ਇੱਕ ਦੂਜੇ ਦੇ ਖਿਲਾਫ ਜ਼ਰੂਰ ਉਸ ਬੈਠਕ ਦੇ ਵਿੱਚ ਚਰਚਾ ਹੋਈ ਹੈ। ਹੁਣ ਕੀ ਇਹ ਮਾਮਲਾ ਜਿਹੜਾ Bibi Jagir Kaur ਦਾ, ਇਹ ਵੀ ਕੋਰ ਕਮੇਟੀ ਦੇ ਕੋਲ ਜਾਏਗਾ? ਕਿਵੇਂ ਦੇਖਦੇ ਹੋ Bibi Jagir Kaur ਤੇ ਐਡਵੋਕੇਟ ਧਾਮੀ ਦਰਮਿਆਨ ਜਿਹੜਾ ਮਾਮਲਾ ਉੱਠਿਆ? ਜੀ।
ਭਿੰਡਰ ਸਾਹਿਬ, ਦੇਖੋ, ਜਿਹੜਾ ਹਰੇਕ ਪਾਰਟੀ ਜਿਹੜੀ ਡੈਮੋਕ੍ਰੈਟਿਕ ਪਾਰਟੀ ਆ, ਉਹਦੇ ਵੱਖੋ ਵੱਖਰੇ ਵਿੰਗ ਬਣਾਏ ਜਾਂਦੇ ਨੇ। ਅਨੁਸ਼ਾਸਨੀ ਕਮੇਟੀ ਹੈ, ਪਾਰਲੀਮਾਨੀ ਬੋਰਡ ਹੁੰਦਾ ਹੈ, ਐਗਜ਼ੈਕਟਿਵ ਹੈ, ਇਸੇ ਤਰ੍ਹਾਂ ਸਪੋਕਸਮੈਨ ਨਿਯੁਕਤ ਕੀਤੇ, ਉਹਨਾਂ ਨੂੰ ਕਾਰਜ ਖੇਤਰ ਵੱਖੋ ਵੱਖਰੇ ਵੰਡੇ ਜਾਂਦੇ ਨੇ ਅਤੇ ਆਖਰ ਦੇ ਵਿੱਚ ਪ੍ਰਧਾਨ ਜੀ ਸਾਹਿਬ ਪਾਸ ਜਾਂਦੀ ਹੈ ਜਿਹੜੀ ਗੱਲਬਾਤ, ਤੇ ਉਹਦੇ ਲਈ ਵੀ ਇੱਕ ਖਾਸ ਜਿਹੜੀ ਕਮੇਟੀ ਬਣੀ ਹੁੰਦੀ ਆ, ਉਸ ਤੋਂ ਬਾਅਦ ਫੈਸਲੇ ਲਏ ਜਾਂਦੇ ਨੇ। ਹੁਣ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਆਰਗੇਨਾਈਜੇਸ਼ਨ ਨੂੰ ਰੀਸਟਰਕਚਰ ਕਰਨ ਦਾ ਫੈਸਲਾ ਕਰ ਲਿਆ ਹੈਗਾ, ਅਨੁਸ਼ਾਸਨੀ ਕਮੇਟੀ ਨੂੰ ਦੁਬਾਰਾ ਬਣਾਉਣ ਦਾ ਫੈਸਲਾ ਕੀਤਾ ਗਿਆ, ਕਿਉਂਕਿ ਸਿਕੰਦਰ ਸਿੰਘ ਮਲੂਕਾ ਪਾਰਟੀ ਦੇ ਵਿੱਚ ਪਿਛਲੇ ਸਮੇਂ ਤੋਂ ਸਰਗਰਮ ਨਹੀਂ ਸਨ, ਜਾਂ ਉਹਨਾਂ ਦੇ ਪ੍ਰਤੀ ਵੀ ਕੋਈ ਨਾ ਕੋਈ, ਜਿਵੇਂ ਕਿ ਉਹਨਾਂ ਦੀ ਡਿਊਟੀ ਫਰੀਦਕੋਟ ਹਲਕੇ ਦੇ ਵਿੱਚ ਲਾਈ ਗਈ ਸੀ, ਪਰੰਤੂ ਉੱਥੇ ਸਰਗਰਮ ਨਹੀਂ ਹੋਏ, ਤੇ ਇਸੇ ਤਰ੍ਹਾਂ ਸਰਦਾਰ
ਡਾਕਟਰ ਸਾਹਿਬ, ਡਾਕਟਰ ਸਾਹਿਬ ਇੱਕ ਮਿੰਟ, ਇਹ ਤਾਂ ਹੁਣ ਤੈਅ ਹੈ ਕਿ ਸਿਕੰਦਰ ਸਿੰਘ ਮਲੂਕਾ ਨੂੰ ਹੁਣ ਪਾਰਟੀ ਤੋਂ ਲਾਂਭੇ ਕਰ ਦਿੱਤਾ ਜਾਏਗਾ, ਉਹਨਾਂ ਦੀ ਜਗ੍ਹਾ ਹੀ ਇਹ ਫਿਲ ਹੋਏਗੀ, ਪੁਰ ਹੋਏਗੀ ਦੁਬਾਰਾ। ਜੀ
ਬਿਲਕੁਲ ਇਸੇ ਤਰ੍ਹਾਂ ਫਿਰ ਇਹ ਹੈ ਨਾ, ਹੁਣ ਜਿਵੇਂ Bibi Jagir Kaur ਨੇ ਆਪਣਾ ਸ਼ਿਕਵਾ ਹੈ ਪਾਰਟੀ ਨੂੰ ਦਿੱਤਾ ਵੀ ਮੈਨੂੰ ਇਸ ਤਰ੍ਹਾਂ ਦੇ ਸਮਾਗਮਾਂ ਦੇ ਵਿੱਚ, ਜਿਹੜੇ ਧਾਰਮਿਕ ਸਮਾਗਮ ਨੇ ਉਹਨਾਂ ਦੇ ਵਿੱਚ ਉਹ ਅਹਿਮੀਅਤ ਨਹੀਂ ਦਿੱਤੀ ਜਾਂਦੀ, ਕਿਉਂਕਿ ਉਹ ਸਾਬਕਾ ਪ੍ਰਧਾਨ ਨੇ, ਉਹ ਇੱਕ ਤਵੱਕੋ ਕਰਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਸਮਾਗਮ ਹੁੰਦੇ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਅਹਿਮੀਅਤ ਦਿੱਤੀ ਜਾਵੇ।
ਹੂੰ
ਇਸ ਸੰਬੰਧ ਵਿੱਚ ਉਹਨਾਂ ਨੇ ਆਪਣਾ ਸ਼ਿਕਵਾ, ਗਿਲਾ ਸ਼ਿਕਵਾ ਪਾਰਟੀ ਫੋਰਮ ਦੇ ਵਿੱਚ ਰੱਖਿਆ, ਤੇ ਇਸ ਤੋਂ ਬਾਅਦ ਅਗਲੀ ਜੋ ਮੀਟਿੰਗ ਹੋਏਗੀ ਜਾਂ ਜਿਸ ਤਰ੍ਹਾਂ ਵੀ ਪਾਰਟੀ ਸਮਝੇਗੀ, ਜੇ ਕਰ ਅਨੁਸ਼ਾਸਨੀ, ਵੈਸੇ ਅਨੁਸ਼ਾਸਨੀ ਕੋਈ ਮਾਮਲਾ ਤਾਂ ਨਹੀਂ ਬਣਦਾ, ਇਹ ਇੱਕ ਵਿਧੀ ਵਿਧਾਨ ਦਾ ਮਾਮਲਾ ਬਣਦਾ। ਇਸ ਸੰਬੰਧ ਦੇ ਵਿੱਚ ਪਾਰਟੀ ਪੱਧਰ ਦੇ ਉੱਪਰ ਜਾਂ ਐਗਜ਼ੈਕਟਿਵ ਦੇ ਕੁਝ ਮੈਂਬਰਾਂ ਦੀ ਕਮੇਟੀ ਬਣਾ ਕੇ ਉਹ ਇਸ ਤਰ੍ਹਾਂ ਦਾ ਫੈਸਲਾ ਲੈ ਸਕਦੇ ਨੇ, ਜਿਹਦੇ ਸੰਬੰਧੀ ਉਹ ਆਪਣੇ ਵੱਖੋ ਵੱਖਰੇ ਵਿੰਗਾਂ ਦੇ ਵਿੱਚ ਆਪਣੇ ਆਗੂਆਂ ਨੂੰ ਇਸ ਤਰ੍ਹਾਂ ਦਾ ਇੱਕ ਦਿਸ਼ਾ ਨਿਰਦੇਸ਼ ਦੇ ਸਕਦੇ ਨੇ, ਕਿਉਂਕਿ ਪਾਰਟੀ ਦੇ ਵਿਧਾਨ ਦੇ ਮੁਤਾਬਕ ਉਹਨਾਂ ਨੂੰ ਇੱਕ ਦਿਸ਼ਾ ਨਿਰਦੇਸ਼ ਦਿੱਤਾ ਜਾਊਗਾ ਕਿ ਸੀਨੀਅਰ ਲੀਡਰ ਨੂੰ ਜਾਂ ਸਾਬਕਾ ਪ੍ਰਧਾਨਾਂ ਨੂੰ ਉਹਨਾਂ ਦੇ ਰੁਤਬੇ ਦੇ ਮੁਤਾਬਕ ਮਾਣ ਇੱਜ਼ਤ ਦਿੱਤੀ ਜਾਵੇ। ਜਿਵੇਂ ਕਿ ਆਪਾਂ ਅਕਸਰ ਦੇਖਦੇ ਹਾਂ ਸਰਕਾਰੀ ਪੱਧਰ ਦੇ ਉੱਪਰ ਸਰਕੂਲਰ ਆਉਂਦੇ ਨੇ ਕਿ ਮੈਂਬਰ ਪਾਰਲੀਮੈਂਟ ਤੇ ਐਮ ਐਲ ਏ ਨੂੰ ਕਿਸ ਤਰ੍ਹਾਂ ਦਾ ਦਫ਼ਤਰਾਂ ਦੇ ਵਿੱਚ ਟਰੀਟਮੈਂਟ ਦੇਣਾ, ਉਸੇ ਤਰ੍ਹਾਂ ਇਹ ਬੀਬੀ ਜੀ ਵਾਲਾ ਮਾਮਲਾ ਵੀ ਇਹ ਵਿਚਾਰਿਆ ਜਾਵੇਗਾ।
ਹੂੰ
ਰਹੀ ਗੱਲ ਜਿੱਥੋਂ ਤੱਕ ਅਨੁਸ਼ਾਸਨੀ ਕਾਰਵਾਈ ਦੀ, ਉਹਦੇ ਵਿੱਚ ਜੋ ਜੋ ਅਨੁਸ਼ਾਸਨਿਕ ਜਿੱਥੋਂ ਜਿੱਥੋਂ ਜੇਕਰ ਕਿਸੇ ਨੇ ਕੋਈ ਅਵਗਿਆ ਕੀਤੀ ਹੈ ਜਾਂ ਕਿਸੇ ਦੇ ਖਿਲਾਫ ਸ਼ਿਕਾਇਤਾਂ ਹੋਈਆਂ ਹੋਈਆਂ ਨੇ ਜਾਂ ਜਿਨ੍ਹਾਂ ਨੇ ਆਪਣੀਆਂ ਡਿਊਟੀਆਂ ਨਹੀਂ ਨਿਭਾਈਆਂ ਇਲੈਕਸ਼ਨ ਦੇ ਦੌਰਾਨ, ਪਾਰਟੀ ਲਾਈਨ ਤੋਂ ਹਟ ਕੇ ਵਿਰੋਧੀਆਂ ਦੀ ਮਦਦ ਕੀਤੀ, ਉਹ ਅਨੁਸ਼ਾਸਨੀ ਮਾਮਲੇ ਦੇ ਵਿੱਚ ਜ਼ਰੂਰ ਜਾਵੇਗਾ ਮਾਮਲਾ, ਉਹਦੇ ਪ੍ਰਤੀ ਅਨੁਸ਼ਾਸਨਿਕ ਕਮੇਟੀ ਆਪਣੀ ਕਾਰਵਾਈ ਕਰ ਸਕਦੀ ਹੈ। ਜੀ ਭਿੰਡਰ ਸਾਹਿਬ।
ਹੂੰ ਬਿਲਕੁਲ ਡਾਕਟਰ ਸਾਹਿਬ, ਜਿਵੇਂ ਕਿ ਇਕਬਾਲ ਸਿੰਘ ਝੁੰਦਾ ਹੋਰਾਂ ਨੇ ਇੱਕ ਪ੍ਰਧਾਨ ਸਾਹਿਬ ਨੂੰ ਚਿੱਠੀ ਲਿਖੀ ਪਿਛਲੇ ਸਮੇਂ ਕਿ ਜਿਹੜੀ ਹੈ ਸੰਗਰੂਰ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਜਾਂ ਢੀਂਡਸਾ ਪਰਿਵਾਰ ਵੱਲੋਂ ਜਾਂ ਢੀਂਡਸਾ ਖੇਮੇ ਵੱਲੋਂ ਉਹਨਾਂ ਦੀ ਮਦਦ ਨਹੀਂ ਕੀਤੀ ਗਈ, ਬਲਕਿ ਵਿਰੋਧੀਆਂ ਦੇ ਹੱਕ ਦੇ ਵਿੱਚ ਭੁਗਤੇ ਹੈ। ਇਹ ਮਾਮਲਾ ਵੀ ਹੁਣ ਅਗਲੀ ਅਨੁਸ਼ਾਸਨੀ ਕਮੇਟੀ ਦੇ ਹਵਾਲੇ ਹੋਏਗਾ। ਤੇ ਦੂਜੇ ਬੰਨੇ ਜਿਹੜੀ ਹੈ Bibi Jagir Kaur ਤੇ ਐਡਵੋਕੇਟ ਧਾਮੀ ਵਾਲਾ ਉਪਜਿਆ ਮਾਮਲਾ, ਜਾਂ ਇਸ ਵੇਲੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵਾਲਾ ਮਾਮਲਾ, ਇਹ ਸਾਰੇ ਮਾਮਲੇ ਕਹਿਣ ਦਾ ਭਾਵ ਕਿ ਜਿਹੜੀ ਨਵੀਂ ਅਨੁਸ਼ਾਸਨੀ ਕਮੇਟੀ ਹੈ ਉਹਦੇ ਹਵਾਲੇ ਹੋ ਸਕਦੇ ਨੇ, ਅਜਿਹਾ ਹੀ ਲੱਗਦਾ ਹੈ, ਕਿਉਂਕਿ ਢੀਂਡਸਾ ਸਾਹਿਬ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਹੁਣ ਬੜਾ ਬੋਝ-ਬੋਝ ਕੇ ਜਿਹੜੇ ਸਿਆਸੀ ਪੱਬ ਰੱਖਣੇ ਪੈਣੇ ਆ, ਕਿਉਂਕਿ ਮਾਮਲਾ ਬੜਾ ਗੁੰਝਲਦਾਰ ਵੀ ਹੈ ਤਕਨੀਕੀ ਲਿਹਾਜ਼ ਤੋਂ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਭਾਵੇਂ ਕਿ ਕੱਲ੍ਹ ਵਾਲੀ ਜਿਹੜੀ ਕੋਰ ਕਮੇਟੀ ਦੇ ਵਿੱਚ ਸ਼ਾਮਲ ਨਹੀਂ ਹੋਏ, ਪਰੰਤੂ ਉਹ ਇਸ ਵੇਲੇ ਪਾਰਟੀ ਦੇ ਇੱਕ ਸਰਪ੍ਰਸਤ ਵਜੋਂ ਆਪਣੀ ਇੱਕ ਅਹਿਮੀਅਤ ਰੱਖਦੇ ਆ। ਫਿਰ ਸਰਪ੍ਰਸਤ ਦੇ ਖਿਲਾਫ ਕੀ ਕੋਈ ਪਾਰਟੀ ਕੋਈ ਅਜਿਹਾ ਐਕਸ਼ਨ ਲੈ ਸਕਦੀ ਹੈ, ਜਾਂ ਸਵਾਲ ਹੈ ਕਿ ਕੀ ਅਨੁਸ਼ਾਸਨੀ ਕਮੇਟੀ ਕੋਲ ਇਹ ਅਧਿਕਾਰ ਰਹੇਗਾ ਕਿ ਉਹ ਸਰਪ੍ਰਸਤ ਨੂੰ ਵੀ ਆਪਣੇ ਦਾਇਰੇ ਦੇ ਵਿੱਚ ਲਵੇ? ਜੀ ਡਾਕਟਰ ਸਾਹਿਬ।
ਪਿੰਡਰ ਸਾਹਿਬ, ਵੈਸੇ ਪਾਰਟੀਆਂ ਦੇ ਜਾਂ ਜਥੇਬੰਦੀਆਂ ਦੇ ਜਿਹੜੇ ਸਰਪ੍ਰਸਤ ਹੁੰਦੇ ਨੇ, ਉਹਨਾਂ ਦਾ ਇੱਕ ਅਹੁਦਾ ਮਾਣ ਸਤਿਕਾਰ ਵਾਲਾ ਹੁੰਦਾ, ਉਹਨਾਂ ਦੇ ਪਾਸ ਬਹੁਤ ਨਾ ਤਾਂ ਕੋਈ ਇਸ ਤਰ੍ਹਾਂ ਦੀ ਸ਼ਕਤੀ ਹੁੰਦੀ ਹੈ ਤੇ ਉਹ ਸਿਰਫ ਬਹੁਤ ਵੱਡਾ ਮਾਣ ਸਤਿਕਾਰ ਤੇ ਉਹ ਬੰਦੇ ਸੁਝਾਅ ਹੀ ਦੇ ਸਕਦੇ ਹੁੰਦੇ ਨੇ, ਇਸ ਤਰ੍ਹਾਂ ਦਾ ਇੱਕ ਅਹੁਦਾ ਹੈ। ਰਹੀ ਗੱਲ ਜਿਹੜੀ ਸਰਦਾਰ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਬਾਊ ਪ੍ਰਕਾਸ਼ ਚੰਦ ਗਰਗ ਬਾਰੇ ਜੋ ਸਰਦਾਰ ਇਕਬਾਲ ਸਿੰਘ ਝੁੰਦਾ ਤੇ ਜ਼ਿਲ੍ਹਾ ਜਥੇਬੰਦੀਆਂ ਨੇ ਲਿਖ ਕੇ ਭੇਜਿਆ, ਇਹ ਮਾਮਲਾ ਜ਼ਰੂਰ ਅਨੁਸ਼ਾਸਨੀ ਕਮੇਟੀ ਦੇ ਜਾ ਸਕਦਾ, ਕਿਉਂਕਿ ਇਹ ਮਾਮਲਾ ਅਨੁਸ਼ਾਸਨਿਕ ਪੱਧਰ ਦਾ ਹੈ, ਕਿਉਂਕਿ ਇਕਬਾਲ ਸਿੰਘ ਝੁੰਦਾ ਹੋਣਾਂ ਨੇ ਇਹੋ ਸ਼ਿਕਾਇਤ ਕੀਤੀ ਹੈ ਕਿ ਇਹਨਾਂ ਨੇ ਪਾਰਟੀ ਉਮੀਦਵਾਰ ਦੇ ਵਿਰੁੱਧ ਜਾ ਕੇ ਵਿਰੋਧੀਆਂ ਦੀ ਮਦਦ ਕੀਤੀ ਹੈ। ਤੇ ਇਹ ਵੀ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ ਨੇ ਚੋਣਾਂ ਦੇ ਵਿੱਚ ਕੋਈ ਆਪਣੀ ਸਰਗਰਮੀ ਨਹੀਂ ਵਿਖਾਈ। ਬੇਸ਼ੱਕ ਉਹ ਇਹ ਕਹਿੰਦੇ ਨੇ ਵੀ ਅਸੀਂ ਇਹ ਤਾਂ ਆਪਣਾ ਘਰ ਬੈਠ ਗਏ ਆ, ਪਰੰਤੂ ਪਾਰਟੀ ਦੀ ਇੱਕ ਡਿਸਿਪਲਿਨ ਹੁੰਦਾ, ਪਾਰਟੀ ਦਾ ਇੱਕ ਅਨੁਸ਼ਾਸਨ ਹੁੰਦਾ, ਉਹਦੇ ਵਿੱਚ ਜਦੋਂ ਕਿ ਉਹਨਾਂ ਦੀ ਡਿਊਟੀਆਂ ਲਾਈਆਂ ਗਈਆਂ ਸਨ ਵੀ ਕੈਂਡੀਡੇਟ ਦੇ ਲਈ ਮਦਦ ਕਰਨੀ ਹੈ ਤੇ ਆਪਣੀ ਕਾਰਵਾਈ ਜ਼ਿੰਮੇਵਾਰੀ ਤੋਂ, ਜਾਂ ਤਾਂ ਇਹ ਹੋਵੇ ਨਾ ਵੀ ਉਸ ਤੋਂ ਪਾਰਟੀ ਪ੍ਰਧਾਨ ਤੋਂ ਛੁੱਟੀ ਲੈ ਕੇ ਬਾਹਰ ਚਲੇ ਗਏ ਜਾਂ ਬਾਹਰ ਹੋਣ, ਫੇਰ ਵੱਖਰੀ ਗੱਲ ਹੈ, ਜਾਂ ਕੋਈ ਮਜਬੂਰੀ ਹੋਵੇ। ਤੇ ਜਦੋਂ ਇੱਥੇ ਬੈਠੇ ਆ, ਜਦੋਂ ਪਾਰਟੀ ਨੇ ਡਿਊਟੀ ਲਾਈ ਆ ਤਾਂ ਉਹਦੇ ਲਈ ਜ਼ਿੰਮੇਵਾਰੀ ਨਿਭਾਉਣੀ ਵੀ ਪੈਂਦੀ ਹੈ। ਇਸ ਸੰਬੰਧ ਦੇ ਵਿੱਚ ਮਾਮਲਾ ਜ਼ਰੂਰ ਅਨੁਸ਼ਾਸਨੀ ਕਮੇਟੀ ਦੇ ਜਾ ਸਕਦਾ ਹੈ, ਵਿਚਾਰਿਆ ਜਾ ਸਕਦਾ ਹੈ ਅਨੁਸ਼ਾਸਨੀ ਕਮੇਟੀ ਕੀ ਵਿਚਾਰਦੀ ਹੈ, ਕਿਉਂਕਿ ਇਸ ਦੇ ਸੰਬੰਧ ਦੇ ਵਿੱਚ ਕੁਝ ਬਿਆਨਬਾਜ਼ੀ ਵੀ ਆਉਂਦੀ ਰਹੀ ਹੈ ਸਾਹਮਣੇ, ਤੇ ਉਹ ਬਿਆਨਾਂ ਦੇ ਉੱਪਰ ਵੀ ਕਾਰਵਾਈ ਦੇ ਲਈ ਜਿਹੜਾ ਹੈਗਾ ਪ੍ਰਾਈਮਾ ਫੇਸੀ ਜਾਂ ਉਹਨਾਂ ਦਾ ਬਣਦਾ ਹੈਗਾ ਜਿਹੜਾ ਉਹ ਉਹ ਕਾਰਵਾਈ ਦੇ ਲਈ ਇਹਨਾਂ ਨੂੰ ਅਗਲੀ ਕਾਰਵਾਈ ਅਨੁਸ਼ਾਸਨੀ ਕਾਰਵਾਈ ਦਾ ਆਧਾਰ ਬਣਦਾ ਹੈਗਾ। ਪਰ ਫਿਰ ਵੀ ਪਰ ਫਿਰ ਵੀ ਜਿਸ ਤਰ੍ਹਾਂ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਜਿਵੇਂ ਸਰਪ੍ਰਸਤ ਨੇ, ਉਹ ਆਪਣੀ ਸਰਪ੍ਰਸਤੀ ਦੇ ਤੌਰ ਤੇ ਰਹਿ ਸਕਦੇ ਨੇ।
ਹੂੰ ਹੂੰ ਜੀ
ਬੇਸ਼ੱਕ ਉਹਨਾਂ ਨੇ ਇਹ ਵੀ ਕਿਹਾ ਕੱਲ੍ਹ ਦੀ ਮੀਟਿੰਗ ਬਾਰੇ ਕਿ ਮੈਨੂੰ ਤਾਂ ਇਸ ਬਾਰੇ ਕਿਸੇ ਨੇ ਕੋਈ ਸੱਦਾ ਪੱਤਰ ਹੀ ਨਹੀਂ ਦਿੱਤਾ, ਮੈਨੂੰ ਦੱਸਿਆ ਨਹੀਂ ਗਿਆ। ਤੇ ਇਹਦੇ ਤੋਂ ਇਹ ਵੀ ਲੱਗਦਾ ਵੀ ਉਹਨਾਂ ਨੂੰ ਬਿਲਕੁਲ ਹੀ ਇਗਨੋਰ ਵੀ ਕੀਤਾ ਜਾਵੇ, ਕੀਤਾ ਹੋਵੇ। ਪਾਰਟੀ ਦੇ ਵਿੱਚੋਂ ਕਈ ਵਾਰ ਜਿਹੜਾ ਸਰਪ੍ਰਸਤ ਹੈ ਉਸ ਦੇ ਲਈ ਪਾਰਟੀ ਕਿਸ ਤਰ੍ਹਾਂ ਮਹਿਸੂਸ ਕਰਦੀ ਹੈ, ਇਹ ਦੇਖਣ ਵਾਲੀ ਗੱਲ ਹੁੰਦੀ ਹੈ। ਬਦਲਦੀਆਂ ਪ੍ਰਸਥਿਤੀਆਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਕਿਸ ਤਰ੍ਹਾਂ ਦਾ ਪੈਂਤੜਾ ਲੈਂਦੀ ਹੈ। ਜੀ ਪਿੰਡਰ ਸਾਹਿਬ।
ਹੂੰ ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਛੇ ਸੱਤ ਘੰਟੇ ਜਿਹੜਾ ਮੰਥਨ ਹੋਇਆ, ਜਿਹੜੀ ਸਮੀਖਿਆ ਹੋਈ ਹੈ ਲੋਕ ਸਭਾ ਚੋਣਾਂ ਦੇ ਵਿੱਚ ਪਾਰਟੀ ਦੀ ਜਿਹੜੀ ਸ਼ਰਮਨਾਕ ਹਾਰ ਕਿਉਂ ਹੋਈ, ਕਿਹੜੇ ਕਾਰਨ ਬਣੇ, ਇਹਦੇ ਇਰਦ ਗਿਰਦ ਸਾਰੇ ਪੱਖ ਖੋਲ੍ਹੇ ਗਏ ਤੇ ਨਾਲ ਜਿਹੜੇ ਨਵੇਂ-ਨਵੇਂ ਮੈਂਬਰ ਪਾਰਲੀਮੈਂਟ ਹਿਮਾਚਲ ਪ੍ਰਦੇਸ਼ ਤੋਂ ਬਣੇ ਨੇ ਬੀਬੀ ਕੰਗਨਾ ਰਣੌਤ, ਉਹਦੇ ਜਿਹੜੇ ਵਿਵਹਾਰ, ਉਹਦੇ ਦਿੱਤੇ ਜਾ ਰਹੇ ਬਿਆਨਾਂ ਉੱਤੇ ਵੀ ਪਾਰਟੀ ਨੇ ਇੱਕ ਨਿਖੇਧੀ ਜ਼ਾਹਰ ਕੀਤੀ ਹੈ ਤੇ ਨਾਲ ਜਿਹੜੇ ਵੱਡੇ ਪੱਧਰ ਉੱਤੇ ਇੱਕ ਗੱਲ ਉਭਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਲਈ ਵੱਡੇ ਪੱਧਰ ਉੱਤੇ ਜਿਹੜੀਆਂ ਕੋਸ਼ਿਸ਼ਾਂ ਨੇ, ਜਿਹੜੇ ਯਤਨ ਹੋ ਰਹੇ ਨੇ ਬਾਹਰੀ ਲਿਹਾਜ਼ ਉੱਤੇ, ਤਾਂ ਕਿ ਸਿੱਖਾਂ ਦੀ ਕੋਈ ਨੁਮਾਇੰਦਾ ਜਥੇਬੰਦੀ ਨਾ ਹੋਵੇ, ਸਿੱਖਾਂ ਨੂੰ ਪਾਰਟੀ ਰਹਿਤ, ਸਿਆਸਤ ਰਹਿਤ, ਸਿਆਸੀ ਆਗੂ ਰਹਿਤ ਕਰ ਦਿੱਤਾ ਜਾਵੇ। ਅਜਿਹੀ ਤਰ੍ਹਾਂ ਦੇ ਕਈ ਚਿੰਤਨ ਵੀ, ਚਿੰਤਾ ਭਰੇ ਵੀ ਜਿਹੜੇ ਪ੍ਰਗਟਾਵੇ ਉਹ ਕੀਤੇ ਗਏ ਨੇ। ਛੇ ਸੱਤ ਘੰਟੇ ਹੋਰ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਉਹ ਉੱਥੇ ਸਾਹਮਣੇ ਆਈਆਂ ਨੇ, ਜਿਨ੍ਹਾਂ ਬਾਰੇ ਅਗਲੇ ਸਮੇਂ ਅਸੀਂ ਫਿਰ ਅਗਲੇ ਐਪੀਸੋਡ ਦੇ ਵਿੱਚ ਅਜਿਹਾ ਸਾਰਾ ਕੁਝ ਰੱਖ ਸਕਦੇ ਹਾਂ। ਖੈਰ ਡਾਕਟਰ ਸਾਹਿਬ ਖੈਰ ਡਾਕਟਰ ਸਾਹਿਬ ਇੱਕ ਗੱਲ ਜਿਹੜੀ ਕੋਰ ਕਮੇਟੀ ਦੇ ਵਿੱਚ ਇੱਕ ਹੋਰ ਵਿਚਾਰੀ ਗਈ ਕਿ ਜਿਹੜੀ ਵੱਡੇ ਪੱਧਰ ਉੱਤੇ ਅਕਾਲੀ ਦਲ ਦੇ ਖਿਲਾਫ ਇੱਕ ਪ੍ਰਚਾਰ ਚੱਲ ਰਿਹਾ ਹੈ ਕਿ ਪਾਰਟੀ ਦੀ ਇੱਕ ਸ਼ਰਮਨਾਕ ਨਮੋਸ਼ੀ ਭਰੀ ਹਾਰ ਹੋਈ, ਪਰੰਤੂ ਉੱਨੀ ਸੌ ਉਨਾਨਵੇਂ ਉਨਾਨਵੇਂ ਦੇ ਵਿੱਚ ਅੱਜ ਤੋਂ ਕਈ ਦਹਾਕੇ ਕਈ ਸਾਲ ਪਹਿਲਾਂ ਵੀ ਪਾਰਟੀ ਦੀ ਇੱਕ ਵਾਰ ਅਜਿਹੀ ਸਥਿਤੀ ਹੋਈ ਸੀ। ਹੁਣ ਨਾਲੋਂ ਉਦੋਂ ਬਹੁਤ ਅਤੀ ਮਾੜਾ ਪ੍ਰਦਰਸ਼ਨ ਰਿਹਾ ਸੀ। ਹੁਣ ਹਾਲਾਂਕਿ ਇੱਕ ਸੀਟ ਸ਼੍ਰੋਮਣੀ ਅਕਾਲੀ ਦਲ ਨੇ ਬਠਿੰਡਾ ਦੀ ਜਿੱਤੀ ਹੈ, ਦੋ ਤੇ ਜ਼ਮਾਨਤਾਂ ਬਚਾਈਆਂ ਨੇ ਉਮੀਦਵਾਰਾਂ ਨੇ, ਜਦੋਂ ਕਿ ਉਨਾਨਵੇਂ ਦੇ ਵਿੱਚ ਭਾਵੇਂ ਕਿ ਸੀਟ ਕੋਈ ਨਹੀਂ ਸੀ ਜਿੱਤੀ ਗਈ, ਪਰ ਇੱਕ ਜਿਹੜਾ ਉਮੀਦਵਾਰ ਚਰਨਜੀਤ ਸਿੰਘ ਅਟਵਾਲ ਉਦੋਂ ਜਿਹੜੇ ਸ਼ਾਇਦ ਫਿਲੌਰ ਤੋਂ ਸਨ, ਉਹ ਉਹਨਾਂ ਦੀ ਜ਼ਮਾਨਤ ਉਸ ਵੇਲੇ ਬਚੀ ਸੀ। ਕਹਿਣ ਦਾ ਭਾਵ ਕਿ ਉਸ ਵੇਲੇ ਪਾਰਟੀ ਦਾ ਸਭ ਤੋਂ ਮਾੜਾ ਪ੍ਰਦਰਸ਼ਨ ਸੀ। ਉਸ ਵੇਲੇ ਵੀ ਪਾਰਟੀ ਕਈ ਹਿੱਸਿਆਂ ਦੇ ਵਿੱਚ ਵੰਡੀ ਹੋਈ ਸੀ, ਹੁਣ ਵੀ ਪਾਰਟੀ ਦੋ ਤਿੰਨ ਹਿੱਸਿਆਂ ਦੇ ਵਿੱਚ ਵੰਡੀ ਹੋਈ ਹੈ। ਖੈਰ ਅਗਲੇ ਸਮੇਂ ਪਾਰਟੀ ਪ੍ਰਤੀ ਜਿਹੜੀ ਹੈ ਇਸ ਵੇਲੇ ਸਿਆਸੀ ਲਿਹਾਜ਼ ਦੀ ਨਜ਼ਰ ਓਵਰਆਲ ਪੰਜਾਬੀਆਂ ਦੀ ਜਿਹੜੀ ਹੈ ਅਕਾਲੀ ਦਲ ਉੱਤੇ ਟਿਕੀ ਹੋਈ ਹੈ, ਪਰ ਜਿਹੜੀ ਘੁੰਮ ਘੁਮਾ ਕੇ ਵੱਡੀ ਗੱਲ ਆਉਂਦੀ ਹੈ ਕਿ ਜਿਹੜੀ ਅਨੁਸ਼ਾਸਨੀ ਕਮੇਟੀ ਹੈ ਹੁਣ ਕਾਇਮ ਹੋਏਗੀ, ਉਹਦੀ ਵਾਗਡੋਰ ਕਿਸ ਦੇ ਹਵਾਲੇ ਹੋ ਸਕਦੀ ਹੈ, ਕਿਉਂਕਿ ਇਹ ਇੱਕ ਕੰਡਿਆਂ ਦਾ ਸਾਜ਼ ਤਾਜ਼ ਮੰਨਿਆ ਜਾ ਸਕਦਾ ਹੈ, ਕਿਉਂਕਿ ਬੜੇ ਔਖੇ ਫੈਸਲੇ ਕਈ ਵਾਰ ਉਹ ਅਨੁਸ਼ਾਸਨੀ ਕਮੇਟੀ ਦੇ ਮੁਖੀ ਤੋਂ ਕਰਵਾਈ ਜਾਂਦੀ ਹੈ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਵਾਗਡੋਰ ਇੱਕ ਅਨੁਮਾਨ ਜੇਕਰ ਤੁਸੀਂ ਜ਼ਾਹਰ ਕਰੋ, ਪ੍ਰਗਟਾਓ ਕਿ ਕਿਹੜਾ ਹੈ ਅਜਿਹਾ ਉਹ ਆਗੂ ਜਿਹਦੇ ਤੇ ਕੋਰ ਕਮੇਟੀ ਸਹਿਮਤ ਹੋਏਗੀ ਕਿ ਇਸ ਨੂੰ ਇਹ ਅਨੁਸ਼ਾਸਨ ਦੀ ਜਿਹੜੀ ਵਾਗਡੋਰ ਹੈ ਪਾਰਟੀ ਦੀ ਉਹ ਸੌਂਪ ਦਿੱਤੀ ਜਾਏ, ਕਿਉਂਕਿ ਅੱਜ ਕੱਲ੍ਹ 'ਚ ਇਹ ਫੈਸਲਾ ਹੋਣਾ ਤੈਅ ਹੈ। ਜੀ
ਭਿੰਡਰ ਸਾਹਿਬ, ਇਹ ਅਨੁਸ਼ਾਸਨੀ ਕਮੇਟੀ ਦਾ ਚੇਅਰਮੈਨ ਜਿਹੜਾ ਬਣਾਇਆ ਜਾਵੇਗਾ ਨਿਰਸੰਦੇਹ ਉਹ ਨਾਨ ਕੰਟਰੋਵਰਸ਼ੀਅਲ ਹੋਵੇ, ਜਿਹਦਾ ਸਤਿਕਾਰ ਵੀ ਹੋਵੇ ਸਾਰਾ ਪਾਰਟੀ ਦੇ ਵਿੱਚ ਤੇ ਪਾਰਟੀ ਤੋਂ ਬਾਹਰ ਵੀ, ਜਿਹੜਾ ਕਿਸੇ ਧੜੇ ਦੇ ਨਾਲ ਵੀ ਕੋਈ ਉਹਦੀ ਉਲਾਰਪੁਣਾ ਨਾ ਹੋਵੇ। ਅਜਿਹਾ ਵਿਅਕਤੀ ਇਸ ਅਨੁਸ਼ਾਸਨੀ ਕਮੇਟੀ ਦੇ ਵਿੱਚ ਫਿੱਟ, ਪੂਰੀ ਤਰ੍ਹਾਂ ਫਿੱਟ ਬੈਠ ਸਕਦਾ ਹੈ। ਜੇਕਰ ਕੋਈ ਕਿਸੇ ਧੜੇ ਵੱਲ ਜਾਂ ਕਿਸੇ ਪਾਸੇ ਉਲਾਰ ਵਿਅਕਤੀ ਹੈ, ਉਸ ਤੋਂ ਫੈਸਲੇ ਦੀ ਇਸ ਤਰ੍ਹਾਂ ਆਸ਼ਾ ਨਹੀਂ ਕੀਤੀ ਜਾਂਦੀ। ਉਹਦੇ ਹਰੇਕ ਚਾਹੇ ਸਹੀ ਫੈਸਲਾ ਵੀ ਹੋਵੇ, ਉਹ ਵੀ ਕੰਟਰੋਵਰਸ਼ੀਅਲ ਬਣ ਜਾਂਦਾ ਹੈ। ਪਰੰਤੂ ਜਿਵੇਂ ਕਿ ਹੁਣ ਦੇਖਿਆ ਜਾਂਦਾ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਉੱਨੀ ਸੌ ਉਣਾਨਵੇਂ ਦੇ ਵਿੱਚ ਪਾਰਟੀ ਦੀ ਬਹੁਤ ਮਾੜੀ ਹਾਲਤ ਹੋਈ ਸੀ ਤੇ ਫਿਰ ਪਾਰਟੀ ਉੱਭਰ ਆਈ ਸੀ, ਇਹ ਇਹ ਗੱਲ ਬਿਲਕੁਲ ਸਹੀ ਹੈ ਕਿ ਪਾਰਟੀਆਂ ਦੇ ਵਿੱਚ ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਨੇ, ਫਿਰ ਉੱਠ ਖੜਦੀਆਂ ਨੇ ਪਾਰਟੀਆਂ। ਤੇ ਅਜੋਕੇ ਸਮੇਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਉੱਠਣ ਦੇ ਰੌਂ ਦੇ ਵਿੱਚ ਹੈ। ਇਸ ਵੇਲੇ ਇੱਕ ਹੋਰ ਵੀ ਜਿਹੜੀ ਸਭ ਤੋਂ ਵੱਡੀ ਗੱਲ, ਇੰਪੋਰਟੈਂਟ ਗੱਲ ਹੈ ਕਿ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਹੈ ਭਾਜਪਾ ਦੀ, ਉਹ ਘੱਟ ਗਿਣਤੀ ਦੇ ਵਿੱਚੋਂ ਤੇ ਉਹਨੇ ਗੱਠਜੋੜ ਦੀ ਸਰਕਾਰ ਬਣੀ ਹੈ, ਭਾਜਪਾ ਬਹੁਤ ਘੱਟ ਗਿਣਤੀ ਦੇ ਵਿੱਚ ਹੈ। ਤੇ ਇਸ ਵੇਲੇ ਜਿਵੇਂ ਉਹਨਾਂ ਨੇ ਕੇਂਦਰ ਦੇ ਵਿੱਚ ਐਨਡੀਏ ਦੇ ਵਿੱਚ ਇੱਕ ਇੱਕ ਮੈਂਬਰ ਦਾ ਮੁੱਲ ਪਿਆ ਜਾਂ ਇੱਕ ਇੱਕ ਮੈਂਬਰ ਨੂੰ ਅਹਿਮੀਅਤ ਦਿੱਤੀ ਗਈ ਹੈ ਮੈਂਬਰ ਪਾਰਲੀਮੈਂਟ ਨੂੰ, ਇਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਅਹਿਮੀਅਤ ਵੀ ਕਿਸੇ ਤੋਂ ਗੁੱਝੀ ਨਹੀਂ ਰਹਿ ਸਕਦੀ। ਜਿਵੇਂ ਕਿ ਇੱਕ ਇੱਕ ਮੈਂਬਰ ਨੂੰ ਕੇਂਦਰ ਦੇ ਵੱਡੇ ਵਜ਼ਾਰਤ ਦੇ ਅਹੁਦੇ ਦਿੱਤੇ ਗਏ ਨੇ, ਤੇ ਇਸ ਤਰ੍ਹਾਂ ਤੋਂ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਆਪਣੀ ਸਥਿਤੀ ਦੇ ਵਿੱਚ ਪੂਰੀ ਤਰ੍ਹਾਂ ਸਟਰੋਂਗ ਹੈ ਤੇ ਸੁਖਬੀਰ ਸਿੰਘ ਬਾਦਲ ਦੀ ਸਥਿਤੀ ਵੀ ਇਸ ਵੇਲੇ ਤਦ ਹੀ ਸਟਰੋਂਗ ਲੱਗਦੀ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਭਾਜਪਾ ਤੋਂ ਹੁਣ ਕੋਈ ਇਸ ਤਰ੍ਹਾਂ ਦਾ ਖਤਰਾ ਨਹੀਂ। ਭਾਜਪਾ ਇਹਨਾਂ ਪ੍ਰਤੀ ਪੂਰਾ ਸੌਫਟ ਕਾਰਨਰ ਰੱਖੇਗੀ, ਲਾਜ਼ਮੀ ਹੈ ਉਹਨਾਂ ਨੂੰ ਹਰੇਕ ਮੁੱਦੇ ਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦੀ ਲੋੜ ਮਹਿਸੂਸ ਹੋਏਗੀ। ਬੇਸ਼ੱਕ ਭਾਜਪਾ ਆਪਣਾ ਵੋਟ ਪ੍ਰਤੀਸ਼ਤਤਾ ਵਧਾ ਗਈ, ਪਰੰਤੂ ਆਪਣੀਆਂ ਦੋ ਸੀਟ, ਇੱਕ ਵੀ ਸੀਟ ਉਹਨਾਂ ਨੂੰ ਨਾ ਮਿਲਣਾ, ਇਹ ਵੀ ਉਹਨਾਂ ਲਈ ਇੱਕ ਵੱਡੀ, ਭਾਜਪਾ ਦੇ ਲਈ ਵੀ ਇੱਕ ਨਮੋਸ਼ੀਜਨਕ ਹਾਲਤ ਹੈ, ਜਦਕਿ ਅਕਾਲੀ ਦਲ ਆਪਣਾ ਕਿਲ੍ਹਾ ਜਾਂ ਆਪਣੀ ਰਾਜਧਾਨੀ ਬਚਾਉਣ ਦੇ ਵਿੱਚ ਕਾਮਯਾਬ ਰਿਹਾ ਹੈ। ਤੇ ਇਹਦੇ ਵਿੱਚੋਂ ਅਕਾਲੀ ਦਲ ਫਿਰ ਉੱਭਰਨ ਦੀ ਸਥਿਤੀ ਦੇ ਵਿੱਚ ਹੈ, ਜਿਸ ਤਰ੍ਹਾਂ ਕਿ ਉੱਨੀ ਸੌ ਉਣਾਨਵੇਂ ਦੇ ਵਿੱਚ ਮਾੜੀਆਂ ਸਥਿਤੀਆਂ ਤੋਂ ਬਾਅਦ ਫਿਰ ਅਕਾਲੀ ਦਲ ਉੱਭਰਿਆ ਆਇਆ ਸੀ। ਇਹਦੇ ਵਿੱਚ ਇਹ ਵੀ ਜਥੇਬੰਦਕ ਤੌਰ ਤੇ ਜਿਹੜੇ ਡੈਡੀਕੇਟਡ ਫੈਸਲੇ ਲਏ ਜਾਣਗੇ ਜਾਂ ਜਿਹੜੇ ਜਿਸ ਤਰ੍ਹਾਂ ਦੇ ਫੈਸਲਿਆਂ ਦੇ ਉੱਪਰ ਹੋਊ, ਉਹਨਾਂ ਦੇ ਉੱਪਰ ਪੂਰੀ ਤਰ੍ਹਾਂ ਪਹਿਰਾ ਦੇਣਾ ਪਵੇਗਾ, ਤਾਂ ਇਹਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਇਸ ਨਿਰਾਸ਼ਾਜਨਕ ਸਥਿਤੀ ਦੇ ਵਿੱਚੋਂ ਉੱਭਰ ਸਕਦਾ ਹੈ। ਜੀ ਪੰਡਿਤ।
ਹੂੰ ਬਿਲਕੁਲ ਡਾਕਟਰ ਸਾਹਿਬ, ਯਾਨੀ ਕਿ ਉੱਨੀ ਸੌ ਉਨਾਨਵੇਂ ਤੋਂ ਕਰੀਬ ਛੇ ਸੱਤ ਸਾਲਾਂ ਬਾਅਦ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਫਿਰ ਸਰਕਾਰ ਸਥਾਪਿਤ ਉਦੋਂ ਹੁੰਦੀ ਹੈ। ਕਹਿਣ ਦਾ ਭਾਵ ਕਿ ਅਤੀ ਮਾੜੇ ਪ੍ਰਦਰਸ਼ਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਫਿਰ ਆਪਣੀ ਜਿਹੜੀ ਉਹ ਸਿਆਸੀ ਲੀਹ ਤੇ ਤੁਰਦਾ, ਅੱਗੇ ਪੈਂਦਾ, ਕਾਰਜਸ਼ੀਲ ਹੁੰਦਾ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਡਾਕਟਰ ਸਾਹਿਬ ਜਿਹੜਾ ਹੁਣ ਜਿਵੇਂ ਕਿ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵੇਲੇ ਕਈ ਆਸ਼ਾਵਾਂ ਦੇ ਵਿੱਚੋਂ ਵੀ ਗੁਜ਼ਰਨਾ ਪੈ ਰਿਹਾ। ਖੈਰ, ਸਿਆਸੀ ਆਸ਼ਾਵਾਂ ਹਰੇਕ ਸਿਆਸੀ ਧਿਰ ਦੀਆਂ ਹੁੰਦੀਆਂ ਨੇ, ਖੈਰ ਹੋਣੀਆਂ ਵੀ ਚਾਹੀਦੀਆਂ ਨੇ। ਇਸ ਵੇਲੇ ਭਾਰਤੀ ਜਨਤਾ ਪਾਰਟੀ, ਕਹਿਣ ਦਾ ਭਾਵ ਕਿ ਦੇਸ਼ ਦੇ ਵਿੱਚ ਭਾਜਪਾ ਦੀ ਸਰਕਾਰ ਨਹੀਂ ਬਣ ਸਕੀ। ਉਹ ਬਣਦੀ ਬਣਦੀ ਭਾਜਪਾ ਦੀ ਫਿਰ ਅਖੀਰ ਨੂੰ ਜਿਹੜਾ ਫੈਸਲਾ ਦੇਸ਼ ਦੇ ਲੋਕਾਂ ਦਾ ਫਤਵਾ ਆਉਂਦਾ ਹੈ, ਉਹ ਐਨ ਡੀ ਏ ਦੀ ਸਰਕਾਰ ਸਥਾਪਿਤ ਹੁੰਦੀ ਹੈ। ਇਸ ਵੇਲੇ ਜਿਹੜੀ ਐਨ ਡੀ ਏ ਦੀ ਸਰਕਾਰ ਪ੍ਰਧਾਨ ਮੰਤਰੀ ਮੋਦੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਗਠਿਤ ਹੈ, ਉਸ ਕੋਲ ਕਹਿਣ ਦਾ ਭਾਵ ਕਿ ਭਾਵੇਂ ਐਨ ਡੀ ਏ ਦੇ ਲਿਹਾਜ਼ ਤੋਂ ਤਾਂ ਬਹੁਮਤ ਹੈ, ਪਰੰਤੂ ਭਾਜਪਾ ਦੇ ਲਿਹਾਜ਼ ਤੋਂ ਬਹੁਮਤ ਨਹੀਂ। ਪਰੰਤੂ ਭਾਜਪਾ ਦੀ ਕੋਸ਼ਿਸ਼ ਜ਼ਰੂਰ ਹੈ ਕਿ ਜਿਹੜੇ ਛੋਟੇ-ਛੋਟੇ ਗੁੱਟ ਨੇ, ਜਿਹੜੇ ਪਿਛਲੇ ਸਮੇਂ ਭਾਵੇਂ ਇੱਕ ਇੱਕ, ਦੋ ਦੋ, ਤਿੰਨ ਤਿੰਨ ਜਿਹੜੇ ਮੈਂਬਰ ਨੇ, ਚਾਰ ਪੰਜ ਤੱਕ, ਬਾਕੀ ਜਿਹੜੇ ਨਾ ਉਹ ਇਸ ਵੇਲੇ ਇੰਡੀਆ ਗੱਠਜੋੜ ਦੇ ਵਿੱਚ ਨੇ ਨਾ ਐਨ ਡੀ ਏ ਦੇ ਵਿੱਚ, ਉਹਨਾਂ ਨੂੰ ਕਿਉਂ ਨਾ ਸਰਕਾਰ ਦੇ ਵਿੱਚ ਲਿਆ ਜਾਵੇ ਤੇ ਜਿਹੜੀ ਹੈ ਭਾਜਪਾ ਆਪਣੇ ਬਲਬੂਤੇ ਉੱਤੇ ਜਿਹੜਾ ਹੈ ਸਮਰਥਨ, ਕਹਿਣ ਦਾ ਭਾਵ ਕਿ ਬਹੁਮਤ ਹਾਸਲ ਕਰ ਸਕੇ। ਜਿਵੇਂ ਕਿ ਵੀਹ ਸੌ ਬਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਦੀ ਇੱਕ ਸਾਂਝੀ ਸਰਕਾਰ ਸੀ। ਅਕਾਲੀ ਦਲ ਨੇ ਉਸ ਵੇਲੇ ਜਿਹੜੀਆਂ ਦੋ ਤਿੰਨ ਸੀਟਾਂ ਘੱਟ ਸੀ ਤਾਂ ਉੱਥੇ ਅਜਿਹੀ ਰਣਨੀਤੀ ਅਪਣਾ ਕੇ ਜਿਹੜਾ ਸਪਸ਼ਟ ਬਹੁਮਤ ਅਕਾਲੀ ਦਲ ਦੇ ਖੇਮੇ ਦੇ ਵਿੱਚ ਕਰ ਲਿਆ ਸੀ। ਅਜਿਹੀ ਹੀ ਹੋੜ ਹੁਣ ਇਸ ਵੇਲੇ ਕੇਂਦਰੀ ਪੱਧਰ ਉੱਤੇ ਭਾਜਪਾ ਦੇ ਵਿੱਚ ਵੀ ਹੈ। ਦੋ ਦੋ ਤਿੰਨ ਤਿੰਨ ਗੁੱਟ ਨੇ ਇਸ ਵੇਲੇ ਜਿਹੜੇ, ਜਿਨ੍ਹਾਂ ਉੱਤੇ ਜਿਹੜਾ ਦਲ ਬਦਲੂ ਐਕਟ ਜਦੋਂ ਲਾਗੂ ਨਹੀਂ ਹੋਏਗਾ, ਕਹਿਣ ਦਾ ਭਾਵ ਕਿ ਜਿਸ ਖੇਮੇ ਦੇ, ਜਿਸ ਪਾਰਟੀ ਦੇ ਤਿੰਨ ਗੁੱਟ ਨੇ, ਤਿੰਨ ਉਮੀਦਵਾਰ ਨੇ, ਉਹਨਾਂ ਦੇ ਵਿੱਚੋਂ ਇੱਕ ਜਾਂ ਦੋ ਉਹ ਭਾਜਪਾ ਵੱਲ ਜਾਂਦੇ ਵੀ ਹੈ ਤਾਂ ਵੀ ਉਹ ਉਹਨਾਂ ਦੀ ਜਿਹੜੀ ਐਮਪੀਸ਼ਿਪ ਬਰਕਰਾਰ ਰਹਿੰਦੀ ਹੈ ਤੇ ਨਾਲ ਭਾਜਪਾ ਨੂੰ ਜਿਹੜਾ ਇਹ ਬਹੁਮਤ ਵੱਲ ਇੱਕ ਰੁਝਾਨ ਮਿਲਦਾ ਹੈ। ਖੈਰ, ਅਗਲੇ ਸਮੇਂ ਅਜਿਹੇ ਜਿਹੜੇ ਸਿਆਸੀ ਮੋੜ ਉਹ ਵੱਡੇ ਪੱਧਰ ਉੱਤੇ ਵੇਖਣ ਨੂੰ ਮਿਲਣਗੇ। ਖੈਰ, ਅੱਜ ਦੀ ਜਿਹੜੀ ਹੈ ਕੋਰ ਕਮੇਟੀ ਲੰਘੀ ਰਾਤ ਖਤਮ ਹੁੰਦੀ ਹੈ, ਉਸ ਤੋਂ ਬਾਅਦ ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਜਿਹੜੀ ਹੈ ਅਨੁਸ਼ਾਸਨੀ ਕਮੇਟੀ ਦੀ ਵਾਗਡੋਰ ਉਹ ਕਿਸ ਅਕਾਲੀ ਆਗੂ ਦੇ ਮੋਢਿਆਂ ਉੱਤੇ ਧਰੀ ਜਾਂਦੀ ਹੈ। ਇੱਕ ਵੱਡੀ ਜ਼ਿੰਮੇਵਾਰੀ ਹੈ। ਖੈਰ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਇਸ ਸਾਰੇ ਮਾਮਲੇ ਸੰਬੰਧੀ ਆਪਣਾ ਵੱਡਮੁੱਲਾ ਸਮਾਂ ਦਿੱਤਾ, ਸੋ ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।
e-Mission Punjabi.